ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਪੋਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸੱਤ ਪੋਹ ਨੂੰ ਗੁਰੂ ਸਾਹਿਬ ਤੇ ਸਾਰੇ ਸਿੰਘ ਸਰਸਾ ਨਦੀ ਦੇ ਕਿਨਾਰੇ ਪਹੁੰਚਦੇ ਹਨ। ਸਰਸਾ ਨਦੀ ਕਿਨਾਰੇ ਪਹੁੰਚਦੇ ਹੀ ਸਾਰਾ ਪਰਿਵਾਰ ਕੁਦਰਤੀ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਸਰਸਾ ਦਾ ਪਾਣੀ ਵੀ ਬਹੁਤ ਕਹਿਰ ਨਾਲ ਅੱਗੇ ਚੜ੍ਹਦਾ ਹੈ ਤੇ ਮੌਸਮ ਵੀ ਬਹੁਤ ਜ਼ਿਆਦਾ ਮੀਂਹ ਹਨੇਰੀ ਆਉਂਦੀ ਹੈ। ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ ਤਾਂ ਗੁਰੂ ਸਾਹਿਬ ਜੀ ਉੱਥੇ ਰੁਕਣ ਦਾ ਫੈਸਲਾ ਕਰਦੇ ਹਨ ਤੇ ਸਿੰਘਾਂ ਨੂੰ ਆਖਦੇ ਹਨ ਕਿ ਇੱਥੇ ਆਸਾ ਜੀ ਦੀ ਵਾਰ ਦਾ ਗਾਇਨ ਕੀਤਾ ਜਾਵੇ। ਉਹਨਾਂ ਵਿੱਚੋਂ ਕੁਝ ਸਿੰਘਾਂ ਨੇ ਕਿਹਾ, ਗੁਰੂ ਸਾਹਿਬ ਜੀ, ਦੁਸ਼ਮਣ ਪਿੱਛੇ ਲੱਗੇ ਹਨ, ਅਸੀਂ ਅੱਗੇ ਜਾ ਕੇ ਕਿਤੇ ਹੋਰ ਟਿਕਾਣਾ ਲਗਾ ਕੇ ਦਰਬਾਰ ਸਜਾ ਲਵਾਂਗੇ। ਪਰ ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ, ਇਹ ਸਮਾਂ ਉਸ ਕਰਤੇ ਦੀ ਯਾਦ ਵਿੱਚ ਜੁੜਨ ਦਾ ਹੈ, ਇੱਥੇ ਹੀ ਦੀਵਾਨ ਸਜਾਵੋ ਸਿੰਘੋ। ਕਿਉਂਕਿ ਗੁਰੂ ਸਾਹਿਬ ਜੀ ਕੋਲ ਅਧੂਰੀ ਗੱਲ ਨਹੀਂ ਸੀ ਹੁੰਦੀ। ਗੁਰੂ ਸਾਹਿਬ ਜੀ ਨੇ ਅੱਤ ਦੇ ਭਿਆਨਕ ਸਮੇਂ ਵਿੱਚ ਵੀ ਆਸਾ ਜੀ ਦੀ ਵਾਰ ਦਾ ਕੀਰਤਨ ਤੇ ਨਿਤਨੇਮ ਕੀਤਾ। ਨਿਤਨੇਮ ਤੇ ਅਰਦਾਸ ਕਰਕੇ ਹੀ ਗੁਰੂ ਸਾਹਿਬ ਅੱਗੇ ਵੱਲ ਵਧੇ। ਉੱਧਰ ਬਾਬਾ ਅਜੀਤ ਸਿੰਘ ਜੀ, ਭਾਈ ਜੀਵਨ ਸਿੰਘ ਜੀ ਮੁਗਲ ਫੌਜਾਂ ਅੱਗੇ ਦੀਵਾਰ ਬਣ ਕੇ ਖੜ੍ਹੇ ਸਨ। ਇੱਦਾਂ ਹੀ ਉੱਥੇ ਕਿੰਨੇ ਸਿੰਘ ਸ਼ਹੀਦ ਹੋ ਗਏ ਸਨ। ਉਹਨਾਂ ਵਿੱਚ ਭਾਈ ਜੀਵਨ ਸਿੰਘ ਜੀ, ਰੰਗਰੇਟੇ ਗੁਰੂ ਕੇ ਬੇਟੇ ਭਾਈ ਜੈਤਾ ਸਿੰਘ ਜੀ ਵੀ ਉੱਥੇ ਹੀ ਸ਼ਹੀਦ ਹੋ ਗਏ ਸਨ। ਉਸ ਤੋਂ ਬਾਅਦ ਗੁਰੂ ਸਾਹਿਬ ਜਦੋਂ ਚਮਕੌਰ ਤੱਕ ਪਹੁੰਚਦੇ ਹਨ, ਉਸ ਸਮੇਂ ਕੇਵਲ ਚਾਲੀ ਕੁ ਸਿੰਘ ਗੁਰੂ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ ਤੇ ਪੰਜ ਪਿਆਰੇ ਹੁੰਦੇ ਹਨ। ਹੁਣ chotesahibzade ਤੇ ਮਾਤਾ ਗੁਜਰੀ ਜੀ ਵੀ ਅਲੱਗ ਹੋ ਜਾਂਦੇ ਹਨ। ਉਹ ਕੁੰਮਾ ਮਾਸਕੀ ਦੇ ਘਰ ਪਹੁੰਚਦੇ ਹਨ। ਕੁੰਮਾ ਮਾਸਕੀ ਜੀ ਉਹਨਾਂ ਨੂੰ ਪ੍ਰਸਾਦਾ ਛਕਾਉਂਦੇ ਹਨ। ਉਸਦੇ ਘਰ ਵਿੱਚ ਜ਼ਿਆਦਾ ਤਾਂ ਕੁਝ ਨਹੀਂ ਹੁੰਦਾ, ਪਰ ਉਹ ਜਿੰਨੀ ਵੀ ਹੋ ਸਕੇ ਉਹਨਾਂ ਦੀ ਸੇਵਾ ਕਰਦੇ ਹਨ। ਅਗਲੇ ਦਿਨ ਜਦੋਂ ਗੰਗੂ ਨੂੰ ਪਤਾ ਚੱਲਦਾ ਹੈ ਤਾਂ ਉਹ ਮਾਤਾ ਗੁਜਰ ਕੌਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਕੋਲ ਲੈ ਖੇੜੀ ਲੈ ਆਉਂਦਾ ਹੈ। ਪਹਿਲਾਂ ਤਾਂ ਉਸਦੇ ਮਨ ਵਿੱਚ ਕੋਈ ਵੀ ਕਪਟ ਨਹੀਂ ਹੁੰਦਾ, ਪਰ ਬੇਈਮਾਨੀ ਲਾਲਚ ਹੁੰਦਿਆਂ ਵੀ ਦੇਰ ਨਹੀਂ ਲੱਗਦੀ। ਉੱਧਰ ਗੁਰੂ ਸਾਹਿਬ ਦੇ ਮਹਿਲ ਤੇ ਭਾਈ ਮਨੀ ਸਿੰਘ ਜੀ ਦਿੱਲੀ ਵੱਲ ਚਲੇ ਜਾਂਦੇ ਹਨ। ਗੁਰੂ ਸਾਹਿਬ ਪਹਿਲਾਂ ਕੋਟਲਾ ਨਿਹੰਗ ਖਾਂ ਕੋਲ ਪਹੁੰਚਦੇ ਹਨ, ਜੋ ਕਿ ਰੋਪੜ ਜਿੱਥੇ ਗੁਰਦੁਆਰਾ ਭੱਠਾ ਸਾਹਿਬ ਹੈ। ਗੁਰੂ ਸਾਹਿਬ ਜੀ ਇੱਥੇ ਚੌਥੀ ਵਾਰ ਆਏ ਸਨ। ਗੁਰੂ ਸਾਹਿਬ ਜਦੋਂ ਨਿਹੰਗ ਖਾਂ ਕੋਲ ਆਏ ਤਾਂ ਉੱਥੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਵਿੱਚ ਸਨ। ਗੁਰੂ ਸਾਹਿਬ ਜੀ ਅੱਗੇ ਚਲੇ ਚਮਕੌਰ ਵੱਲ ਚਲੇ ਗਏ, ਪਰ ਭਾਈ ਬਚਿੱਤਰ ਸਿੰਘ ਜੀ ਨਿਹੰਗ ਖਾਂ ਦੇ ਘਰ ਹੀ ਰਹੇ। ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਉੱਥੇ ਸਿਪਾਹੀ ਤਲਾਸ਼ੀ ਲੈਣ ਆਏ ਤਾਂ ਕੋਟਲਾ ਨਿਹੰਗ ਖਾਂ ਨੂੰ ਪੁੱਛਿਆ ਗਿਆ ਕਿ ਇੱਥੇ ਕੋਈ ਸਿੰਘ ਹੈ ਤੇ ਕਮਰੇ ਅੰਦਰ ਕੌਣ ਹੈ? ਉਹਨਾਂ ਨੂੰ ਪੁੱਛਿਆ ਗਿਆ ਜਦੋਂ ਤਾਂ ਉਹਨਾਂ ਨੇ ਕਿਹਾ ਕਿ ਕਮਰੇ ਅੰਦਰ ਮੇਰੇ ਧੀ ਜਵਾਈ ਹਨ। ਉਹ ਇੰਨਾ ਸੁਣ ਕੇ ਉੱਥੋਂ ਚਲੇ ਗਏ ਤੇ ਭਾਈ ਬਚਿੱਤਰ ਸਿੰਘ ਜੀ ਉਹਨਾਂ ਦੇ ਘਰ ਹੀ ਸ਼ਹੀਦ ਹੋ ਗਏ ਸਨ। ਨਿਹੰਗ ਖਾਂ ਨੇ ਉਹਨਾਂ ਦਾ ਸੰਸਕਾਰ ਵੀ ਕੀਤਾ।
ਉਧਰ ਗੁਰੂ ਸਾਹਿਬ ਜੀ ਚਮਕੌਰ ਨਗਰ ਪਹੁੰਚ ਗਏ ਹਨ। ਉੱਥੇ ਇੱਕ ਕੱਚੀ ਗੜ੍ਹੀ ਹੈ, ਜੋ ਇਤਿਹਾਸ ਦੱਸਦਾ ਹੈ ਇਹ ਗੜ੍ਹੀ ਦੋ ਭਰਾਵਾਂ ਦੀ ਸੀ, ਬਿਧੀ ਚੰਦ ਅਤੇ ਗਰੀਬ ਦਾਸ। ਇਹਨਾਂ ਨੇ ਗੁਰੂ ਸਾਹਿਬ ਦੇ ਕਹਿਣ ਉੱਤੇ ਗੜ੍ਹੀ ਗੁਰੂ ਸਾਹਿਬ ਜੀ ਹਵਾਲੇ ਕਰ ਦਿੱਤੀ ਸੀ, ਕਿਉਂਕਿ ਗੁਰੂ ਸਾਹਿਬ ਜੀ ਨੂੰ ਇਸ ਤਰ੍ਹਾਂ ਦਾ ਕੋਈ ਉੱਚਾ ਸਥਾਨ ਚਾਹੀਦਾ ਸੀ ਜਿੱਥੋਂ ਜੰਗ ਲੜੀ ਜਾ ਸਕੇ। ਸਾਰੇ ਸਿੱਖ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਗੜ੍ਹੀ ਵਿੱਚ ਆ ਜਾਂਦੇ ਹਨ। ਇਹ ਸੀ ਸੱਤ ਪੋਹ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂ ਸਾਹਿਬਾਨ ਨੇ ਕਿੰਨਾ ਕੁਝ ਸਹਿਆ ਏ, ਅਸੀਂ ਇੱਕ ਥੋੜ੍ਹੇ ਜਿਹੇ ਦੁੱਖ ਤੋਂ ਹੀ ਘਬਰਾ ਜਾਂਦੇ ਹਾਂ। ਸਾਨੂੰ ਇਸ ਤੋਂ ਕੁਝ ਸਿੱਖਿਆ ਵੀ ਲੈਣੀ ਚਾਹੀਦੀ ਆ। ਧੰਨ ਪਿਤਾ ਦਸ਼ਮੇਸ਼, ਧੰਨ ਚਾਰ ਸਾਹਿਬਜ਼ਾਦੇ, ਧੰਨ ਉਹ ਸਿੰਘ, ਧੰਨ ਮਾਤਾ ਗੁਜਰੀ ਜੀ। ਵਾਹਿਗੁਰੂ ਜੀ। ਅੱਠ ਪੋਹ ਦਾ ਇਤਿਹਾਸ ਆਪਾਂ ਕੱਲ੍ਹ ਵੀਡੀਓ ਵਿੱਚ ਦੱਸਾਂਗੇ। ਬਹੁਤ ਹੀ ਬੈਰਾਗਮਈ ਇਤਿਹਾਸ ਹੈ, ਸੁਣਦਿਆਂ ਜਾਂ ਦੱਸਦਿਆਂ ਵੀ ਰੂਹ ਕੰਬਦੀ ਹੈ ਕਿ ਇੰਨਾ ਕੁਝ ਸਹਿਆ ਉਹਨਾਂ ਨੇ।